ਦਾ ਜਿਹੜਾ ਰਾਮ ਮੰਦਿਰ ਵਾਲਾ ਸਟੈਂਡ ਹੈ shiromani akali dal ਦੀ ਲੀਡਰਸ਼ਿਪ ਦਾ ਜਾਂ SGPC ਦਾ, ਉਹ ਕਿਸੇ ਮਜਬੂਰੀ 'ਚ ਲਿਆ ਗਿਆ?
ਰਵਾਇਤੀ ਅਕਾਲੀਆਂ ਦੇ ਮੂੰਹ 'ਚ ਕੋਹੜ ਕਿੱਲੀ ਵਾਲੀ ਗੱਲ ਹੈ। ਨਾ ਇਹ ਨਿਗਲ ਸਕਦੇ ਨੇ, ਨਾ ਇਹ ਬਾਹਰ ਸੁੱਟ ਸਕਦੇ ਨੇ। ਜੇ ਠੀਕ ਹੈਗਾ ਤੇ ਫਿਰ ਸੁਖਬੀਰ ਨੂੰ ਜਾਣਾ ਚਾਹੀਦਾ ਸੀ, ਕਿਉਂਕਿ ਉਹ ਮੰਦਿਰ 'ਚ ਵੀ ਜਾਂਦਾ ਹੈ।
ਜਿਹੜੇ ਆਮ ਸਿੱਖਾਂ ਨੇ ਜਾਂ ਨਿਹੰਗ ਸਿੰਘਾਂ ਨੇ ਉੱਥੇ ਲੰਗਰ ਲਾਏ ਪਏ ਆ ਰਾਮ ayodhya ਦੇ ਵਿੱਚ।
ਤੇ ਉਹ ਜਿਹੜੇ ਨਿਹੰਗ ਹੈਗੇ ਨੇ, ਜਿਹੜੇ ਉਹ ਸਿੱਖ ਹੈਗੇ ਨੇ, ਇੱਕ RSS ਨੇ 1988 ਚ ਬਣਾਈ ਸੀ ਰਾਸ਼ਟਰੀ ਸਿੱਖ ਸੰਗਤ। ਚਮਨ ਲਾਲ, ਜਿਹਨੂੰ ਇਹਨਾਂ ਨੇ ਸ਼ਬਦ ਕੀਰਤਨ ਸਿਖਾਇਆ ਹੈ, ਉਹ ਹਿੰਦੂ ਤੋਂ ਕੀਰਤਨ ਕਰਾਉਂਦੇ ਸੀ, ਉਹਨੂੰ ਪਹਿਲਾਂ ਮੁਖੀ ਲਾਇਆ। ਉਹਦੇ ਵਿੱਚ ਉਹਦੇ ਨਾਲ ਮੈਂਬਰ ਸੀ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਘਰ ਵਾਲਾ ਜੈਸਵਾਲ ਤੇ ਹੋਰ ਇਸ ਕਿਸਮ ਦੇ ਨਕਲੀ ਸਿੱਖ। ਹਵਨ ਕਰਨ ਵਾਲਾ, ਮੂਰਤੀ ਨੂੰ ਪੂਜਨ ਕਰਨ ਵਾਲਾ ਸਿੱਖ ਨਹੀਂ ਹੋ ਸਕਦਾ। ਉਹ ਜਿਹੜੇ ਗਏ ਨੇ ਉਹ ਨਕਲੀ ਨੇ, ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਸਿੱਖ ਨਹੀਂ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਉਹ ਕਹਿੰਦੇ ਸੀ ਕਿ ਮੈਂ ਇਹਦੇ ਹੱਕ 'ਚ ਨਹੀਂ ਹੈਗਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ, ਨੌਵੀਂ ਪਾਤਸ਼ਾਹੀ ਨੇ ਉਸ ਜਨੇਊ ਨੂੰ ਪ੍ਰੋਟੈਕਟ ਕਰਨ ਲਈ ਜਦੋਂ ਔਰੰਗਜ਼ੇਬ ਜ਼ਬਰਦਸਤੀ ਲਾਹ ਰਿਹਾ ਸੀ, ਉਹਨਾਂ ਨੇ ਕੁਰਬਾਨੀ ਦਿੱਤੀ।
ਤੋਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਆਈਆਂ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ,
ਸੁਪਰੀਮ ਕੋਰਟ ਨੇ ਕਿਹਾ ਕਿ 500 ਸਾਲ ਪੁਰਾਣੀ ਸਾਨੂੰ ਹਿਸਟਰੀ ਮਿਲੀ ਹੈ ਕਿ ਇੱਥੇ ਮੰਦਿਰ ਹੈਗਾ ਸੀ। 1846 ਦੇ ਵਿੱਚ ਟ੍ਰੀਟੀ ਆਫ ਲਾਹੌਰ ਹੋਈ ਸੀ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਾਲੇ। ਸਿੱਖ ਰਾਜ ਨੇ ਅੰਗਰੇਜ਼ ਰਾਜ ਦੇ ਉੱਪਰ ਕਈ ਕਿਸਮ ਦੇ ਟੈਕਸ ਵੀ ਲਾਏ ਨੇ, ਆਲ ਟ੍ਰੀਟੀਜ਼ ਔਨ ਰਿਕਾਰਡ ਹੈਗੇ। ਤੇ ਫਿਰ ਜੇ ਕੋਈ ਸਿੱਖ ਉਸ ਟ੍ਰੀਟੀ ਨੂੰ ਬੇਸ ਬਣਾ ਕੇ ਕਹਿੰਦਾ ਹੈ ਕਿ ਸਿੱਖ ਰਾਜ ਸਸਪੈਂਡ ਸੀ, ਉਹਨੂੰ ਰੀਸਟੋਰ ਕਰੋ, ਸਿੱਖ ਰਾਜ ਦੀ ਗੱਲ ਕਰਦਾ ਹੈ, ਉਹਦੇ ਉੱਪਰ ਤੁਸੀਂ UAP ਲਾਉਂਦੇ ਹੋ, ਤੇ ਫਿਰ ਤੇ ਸੁਪਰੀਮ ਕੋਰਟ ਨੂੰ ਇਹਦੀ ਵੀ ਕੋਗਨੀਜੈਂਸ ਲੈ ਕੇ ਸਿੱਖਾਂ ਦਾ ਰਾਜ ਵਾਪਸੀ ਕਰਨਾ ਚਾਹੀਦਾ, ਫਿਰ ਹੀ ਤਾਂ ਅਸੀਂ ਮੰਨਾਂਗੇ।
ਸਾਹਮਣੇ ਹੋਏ ਕਹਿ ਰਿਹਾ ਕਿ ਦੇਸ਼ ਨੂੰ ਤੋੜਨ ਵਾਲੀ ਗੱਲ ਵੀ ਹੁੰਦੀ ਹੈ।
ਦੇਖੋ ਫਿਰ ਬੰਗਲਾਦੇਸ਼ ਤੋੜਨਾ ਵੀ ਮਾੜੀ ਗੱਲ ਸੀ।
ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ shiromani akali dal ਦੇ ਪ੍ਰਧਾਨ ਤੇ shiromani akali dal ਦੀ ਹੋਰ ਲੀਡਰਸ਼ਿਪ ਨੇ ਪੂਰਾ ਜਵਾਬ ਦਿੱਤਾ ਪੱਤਰ ਲਿਖ ਕੇ ਤੇ ਨਾਲ ਵੀਡੀਓ ਦੇ ਜ਼ਰੀਏ, ਫੋਨ ਕਾਲਾਂ ਦੇ ਜ਼ਰੀਏ ਧੰਨਵਾਦ ਕਰਦੇ ਨਹੀਂ ਥੱਕਦੇ।
ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਦਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ। ਇਹ ਪੂਰੀ ਦੁਨੀਆ ਦੇ ਸਿੱਖਾਂ ਵਿੱਚ ਮੈਸੇਜ ਸੀ ਕਿ ਸਿੱਖਾਂ ਨੂੰ ਇਸ ਰੌਲੇ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਇੱਥੇ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਇੱਕ ਲੜਾਈ ਚੱਲ ਰਹੀ ਹੈ। ਜਿਹੜਾ ਸਿੱਖ ਹੈ ਉਹ ਆਲਰੇਡੀ ਔਨ ਟਾਰਗੇਟ ਹੈ। ਕਿ ਜਦੋਂ ਬਾਬਰੀ ਮਸਜਿਦ ਨੂੰ ਇਹਨਾਂ ਨੇ ਸ਼ਹੀਦ ਕੀਤਾ ਸੀ, ਉਦੋਂ ਬਾਦਲ ਦਲ ਦਾ ਇੱਕ ਦਿੱਲੀ ਦਾ ਪ੍ਰਧਾਨ ਸੀ ਅਵਤਾਰ ਸਿੰਘ ਹਿੱਤ, ਉਹ ਜਥਾ ਲੈ ਕੇ ਗਿਆ ਤੇ ਉਹ ਜਦੋਂ ਸਿੱਖਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਵਾਇਲੈਂਸ ਹੋਈ ਹੈ ਅਫਗਾਨਿਸਤਾਨ 'ਚ, ਸਾਡੇ ਗੁਰਦੁਆਰੇ ਢਾਏ ਗਏ।
ਜਿਹੜੇ ਲੋਕ ਗਏ ਜਾਂ ਇਹ ਉਦਘਾਟਨ ਹੋ ਰਿਹਾ, ਇਹ ਬਿਲਕੁਲ ਜਾਇਜ਼।
ਜਦੋਂ ਤੁਸੀਂ ਜਥਾ ਲੈ ਕੇ ਗਏ ਸੀ ayodhya ਦੇ ਵਿੱਚ, ਉਹ ਗੁਰਮਤਿ ਦੇ ਮੁਤਾਬਕ ਸੀ। ਸੁਖਬੀਰ ਸਿੰਘ ਬਾਦਲ ਜਿਹੜਾ ਅੱਜ ਗੁਰਮਤਿ ਦੀ ਗੱਲ ਕਰ ਰਿਹਾ ਹੈ, ਤੁਸੀਂ ਮੰਦਿਰਾਂ 'ਚ ਵੀ ਗਏ ਹੋ, ਹਰਸਿਮਰਤ ਉਹ ਸ਼ਿਵਜੀ ਦੇ ਮੰਦਿਰ 'ਚ ਜਾ ਕੇ ਹਰ ਕਿਸਮ ਦੀ ਪੂਜਾ ਕਰਕੇ ਆਈ ਹੈ। ਅਸਲ ਸੱਚ ਇਹ ਹੈ ਕਿ ਇਹ ਕੋਈ ਧਾਰਮਿਕ ਨਹੀਂ ਹੈਗੇ, ਸਿੱਖ ਕੌਮ ਦਾ ਬਹੁਤ ਪ੍ਰੈਸ਼ਰ ਹੈ।
Ayodhya ਦੇ ਵਿੱਚ ਜੋ ਇੱਕ ਵੱਡਾ ਸਮਾਗਮ ਹੋ ਰਿਹਾ, ਉਸ ਦੇ ਵਿੱਚ ਉਦਘਾਟਨ ਹੋਇਆ ਰਾਮ ਮੰਦਿਰ ਦਾ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇੱਕ ਪਾਸੇ ਕਿਹਾ ਜਾ ਰਿਹਾ ਧਰਮ ਨਿਰਪੱਖਤਾ ਦੀ ਸੋਚ ਦੇ ਆਧਾਰ ਦੇ ਉੱਤੇ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਇਸ ਦਾ welcome ਕਰਦੇ ਹਾਂ, ਪਰ ਇੱਕ ਵਰਗ ਉਹ ਵੀ ਹੈ ਜਿਹੜਾ ਕਹਿੰਦਾ ਹੈ ਕਿ ਜਿੱਥੇ ਫਿਰ ਧੱਕੇਸ਼ਾਹੀ ਹੁੰਦੀ ਹੈ ਉੱਥੇ ਤੁਸੀਂ ਕਿਉਂ ਧੱਕੇ ਕਰਦੇ ਹੋ, ਉਦੋਂ ਕਿਉਂ ਨਹੀਂ ਬੋਲਿਆ ਜਾਂਦਾ। ਖਾਸ ਕਰਕੇ Ayodhya 'ਚ ਹੋ ਰਹੇ ਰਾਮ ਮੰਦਿਰ ਦੇ ਉਦਘਾਟਨ ਦੇ ਦੌਰਾਨ ਅਸੀਂ ਇਹ ਗੱਲਬਾਤ ਕਰ ਰਹੇ ਹਾਂ ਕਿਉਂਕਿ ਇਸ ਵਿੱਚ shiromani akali dal, SGPC ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਚੇਚੇ ਤੌਰ ਤੇ ਧੰਨਵਾਦ ਕੀਤਾ। ਇਹ ਧੰਨਵਾਦ ਕਿਹੜੇ ਆਧਾਰ ਤੇ ਕੀਤਾ, ਉਸ ਵਿੱਚ ਕਿੰਨੀ ਦਲੀਲ ਸੀ ਜਾਂ ਫਿਰ ਉਹਦੇ ਪਿੱਛੇ ਕੋਈ ਹੋਰ ਕਾਰਨ ਵੀ ਪਏ ਹੈ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਇੱਕ ਹੋਰ ਬੜਾ ਗੰਭੀਰ ਮਸਲਾ ਹੈ, ਇਸੇ ਦੇ ਨਾਲ ਗੱਲ ਤੋਰਦੇ ਹੋਏ ਗੱਲ ਅੱਗੇ ਨੂੰ ਵਧਾਵਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਮੇਰੇ ਨਾਲ ਇਸ ਵਕਤ ਬੈਠੇ ਨੇ ਸਿਮਰਨਜੀਤ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਐਡਵੋਕੇਟ ਸਾਹਿਬ, ਜੋ ਗੱਲਾਂ ਸਾਹਮਣੇ ਆ ਰਹੀਆਂ ਜਾਂ ਰਾਮ ਮੰਦਿਰ ਦਾ ਉਦਘਾਟਨ ਹੋਇਆ, ਜਿਹੜੇ ਢੰਗ 'ਚ ਹੋਇਆ, ਜਿਹੜੇ ਹਾਲਾਤ 'ਚ ਹੋਇਆ, ਕਈ ਆਲੋਚਨਾ ਕਰਦੇ ਆ, ਕਈ ਕਹਿੰਦੇ ਆ ਕਿ ਨਹੀਂ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਕਿ ਆਖਰਕਾਰ ਉਦਘਾਟਨ ਹੋਇਆ, ਸਾਨੂੰ ਲੰਮੇ ਸਮੇਂ ਤੋਂ ਉਡੀਕ ਸੀ। ਪਹਿਲੀ ਨਜ਼ਰੇ ਪਹਿਲਾਂ ਤਾਂ ਤੁਸੀਂ ਕਿਵੇਂ ਦੇਖਦੇ ਹੋ ਰਾਮ ਮੰਦਿਰ ਦੇ ਉਦਘਾਟਨ ਨੂੰ?
ਦੇਖੋ, ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਕਿ ਇੱਕ ਜਿਹੜੀ ਮਸਜਿਦ ਹੈ ਉਹਨੂੰ ਪਹਿਲੇ ਡਿਮੋਲਿਸ਼ ਕੀਤਾ ਜਾਂਦਾ ਹੈ ਫਿਰ ਹੁਣ ਉਹਨੂੰ ਢਾਹ ਕੇ ਬਣਾਉਣ ਵੇਲੇ ਉਹਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
ਜੀ, ਹੂੰ
ਤੇ ਇੱਕ ਫਿਰਕੇ ਨੂੰ ਸਨੱਬ ਕਰਕੇ ਜਿੱਤ ਦੀ, ਜਿਵੇਂ ਆ ਤੁਸੀਂ ਵੇਖਿਆ ਕਿ ਗਲੀਆਂ 'ਚ ਛੋਟੇ ਛੋਟੇ ਬੱਚੇ ਵੀ ਉਹ ਪ੍ਰੋਪੋਗੇਟ ਕਰ ਰਹੇ ਨੇ, ਇਹ ਪੋਇਜ਼ਨ ਸੁਸਾਇਟੀ ਦੇ ਛੋਟੇ ਛੋਟੇ ਬੱਚਿਆਂ 'ਚ ਵੀ ਆ ਗਿਆ ਹੈ।
ਜੀ ਜੀ ਹੂੰ
ਤੇ ਸੋ ਇਹ ਜਿਹੜਾ ਇਵੇਂ ਲੱਗ ਰਿਹਾ ਹੈ ਕਿ ਜਿਵੇਂ ਮੁਸਲਮਾਨਾਂ ਨੂੰ ਇਹਨਾਂ ਨੇ ਕ੍ਰਸ਼ ਕਰਕੇ ਇਹ 500 ਸਾਲ ਬਾਅਦ ਜਿਹੜਾ ਜਿੱਤ ਕੀਤੀ ਹੈਗੀ ਹੈ।
ਹੂੰ
ਤੇ ਅਸੀਂ ਇਸ ਗੱਲ ਦੇ ਖਿਲਾਫ ਨਹੀਂ ਹੈਗੇ ਜਿਹੜੀ ਸਿੱਖ ਥਾਟ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਉਹ ਕਹਿੰਦੇ ਸੀ ਕਿ ਮੈਂ ਇਹਦੇ ਹੱਕ 'ਚ ਨਹੀਂ ਹੈਗਾ।
ਹੂੰ
ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ, ਨੌਵੀਂ ਪਾਤਸ਼ਾਹੀ ਨੇ ਉਸ ਜਨੇਊ ਨੂੰ ਪ੍ਰੋਟੈਕਟ ਕਰਨ ਲਈ ਜਦੋਂ ਔਰੰਗਜ਼ੇਬ ਜ਼ਬਰਦਸਤੀ ਲਾਹ ਰਿਹਾ ਸੀ, ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਜਦੋਂ ਕਿ ਸਾਡਾ ਫੇਥ ਨਹੀਂ ਹੈਗਾ।
ਹੂੰ ਹੂੰ ਜੀ।
ਪਰ ਸਾਡੀ ਸਿਧਾਂਤ ਹੈ ਕਿ ਜਿਹਦਾ ਕਿਸੇ ਦਾ ਫੇਥ ਹੈਗਾ ਉਹਨੂੰ ਜ਼ਬਰਦਸਤੀ ਜਿਹੜਾ ਵਾ ਕਨਵਰਸ਼ਨ ਨਹੀਂ ਹੋਣੀ ਚਾਹੀਦੀ।
ਪਰ ਤੁਸੀਂ ਤੇ ਖੁਦ ਵਕਾਲਤ ਕਰਦੇ ਹੋ ਲੰਮੇ ਸਮੇਂ ਤੋਂ, ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਆਈਆਂ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ, ਉਹ ਵੀ ਚਰਚਾ ਦਾ ਵਿਸ਼ਾ ਨੇ। ਉਸ ਦੇ ਵਿੱਚ ਤਾਂ ਹਿਸਟਰੀ ਦੱਸੀ ਗਈ ਹੈ, ਇਸੇ ਕਰਕੇ ਇਹ ਕਹਿੰਦੇ ਅੱਗੇ ਤੋਰਿਆ ਗਿਆ, ਇਸ ਕਰਕੇ ਇਹਨੂੰ ਪੱਕਿਆਂ ਕੀਤਾ ਗਿਆ।
ਦੇਖੋ, ਜਿਹੜੀ ਹਿਸਟਰੀ ਦੀ ਗੱਲ ਹੈ, ਸੁਪਰੀਮ ਕੋਰਟ ਨੇ ਕਿਹਾ ਕਿ 500 ਸਾਲ ਪੁਰਾਣੀ ਸਾਨੂੰ ਹਿਸਟਰੀ ਮਿਲੀ ਹੈ ਕਿ ਇੱਥੇ ਮੰਦਿਰ ਹੈਗਾ ਸੀ, ਤੇ ਅਸੀਂ ਉਸੇ ਬੇਸਿਸ ਤੇ ਉਹਨਾਂ ਨੇ ਜੱਜਮੈਂਟ ਪਾਸ ਕੀਤੀ ਹੈ।
ਜੀ ਜੀ ਜੀ
ਤੇ ਅਸੀਂ ਇਹ ਸੁਪਰੀਮ ਕੋਰਟ ਨੂੰ ਕਹਿਣਾ ਚਾਹੁੰਦੇ ਹਾਂ ਵੀ 1846 ਦੇ ਵਿੱਚ ਟ੍ਰੀਟੀ ਆਫ ਲਾਹੌਰ ਹੋਈ ਸੀ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਾਲੇ, ਤੇ 1809 ਤੋਂ ਸਾਡੀਆਂ ਟ੍ਰੀਟੀਜ਼, ਪਹਿਲੀ ਟ੍ਰੀਟੀ ਹੋਈ ਸੀ ਟ੍ਰੀਟੀ ਆਫ ਅੰਮ੍ਰਿਤਸਰ।
ਜੀ ਜੀ ਜੀ।
ਸਿੱਖ ਰਾਜ ਨੇ ਅੰਗਰੇਜ਼ ਰਾਜ ਦੇ ਉੱਪਰ ਕਈ ਕਿਸਮ ਦੇ ਟੈਕਸ ਵੀ ਲਾਏ ਨੇ, ਆਲ ਟ੍ਰੀਟੀਜ਼ ਔਨ ਰਿਕਾਰਡ ਹੈਗੀਆਂ ਨੇ। ਤੇ ਫਿਰ ਜੇ ਕੋਈ ਸਿੱਖ ਉਸ ਟ੍ਰੀਟੀ ਨੂੰ ਬੇਸ ਬਣਾ ਕੇ ਕਹਿੰਦਾ ਹੈ ਵੀ ਸਿੱਖ ਰਾਜ ਸਸਪੈਂਡ ਸੀ, ਉਹਨੂੰ ਰੀਸਟੋਰ ਕਰੋ, ਸਿੱਖ ਰਾਜ ਦੀ ਗੱਲ ਕਰਦਾ ਹੈ, ਉਹਦੇ ਉੱਪਰ ਤੁਸੀਂ UAP ਲਾਉਂਦੇ ਹੋ, ਤੇ ਫਿਰ ਤੇ ਸੁਪਰੀਮ ਕੋਰਟ ਨੂੰ ਇਹਦੀ ਵੀ ਕੋਗਨੀਜੈਂਸ ਲੈ ਕੇ ਸਿੱਖਾਂ ਦਾ ਰਾਜ ਵਾਪਸੀ ਕਰਨਾ ਚਾਹੀਦਾ। ਫਿਰ ਹੀ ਤਾਂ ਅਸੀਂ ਮੰਨਾਂਗੇ ਨਾ ਵੀ ਸੁਪਰੀਮ ਕੋਰਟ ਇਮਾਨਦਾਰ ਹੈਗੀ ਹੈ ਤਾਂ ਹਿਸਟਰੀ ਦੀ ਇੱਜ਼ਤ ਕਰਦੀ ਹੈ। ਇਹ ਤੇ ਹਿਸਟਰੀ ਐਵੇਂ ਹੈ ਕਿ ਆਪਦੇ ਢੰਗ ਨਾਲ ਇਹ ਕੁਐਸਚਨ ਬਣਾਏ ਜਾਂਦੇ ਨੇ, ਜਿਵੇਂ ਸਿਵਲ ਕੇਸਾਂ 'ਚ ਤੇ ਕ੍ਰਿਮੀਨਲ ਕੇਸਾਂ 'ਚ ਅਸੀਂ ਵੇਖਦੇ ਹਾਂ, ਜਿਸ ਢੰਗ ਨਾਲ ਤੁਹਾਨੂੰ ਸੂਟੇਬਲ ਕੁਐਸਚਨਸ ਕਰਕੇ ਉਹਨਾਂ ਦਾ ਜਵਾਬ ਆਪਦੇ ਢੰਗ ਨਾਲ ਦੇ ਕੇ ਤੇ ਫੈਸਲਾ ਹੱਕ 'ਚ ਕਰ ਦਿੱਤਾ ਜਾਂਦਾ ਹੈ।
ਤੁਸੀਂ ਜਿਵੇਂ ਰਿਲੇਟ ਕੀਤਾ ਹੈ ਕਿ ਜਿਹੜੀਆਂ ਫਿਰ ਸਾਡੇ ਇਸ ਪਾਸੇ ਹੋਈਆਂ ਸੀ ਟ੍ਰੀਟੀਜ਼, ਉਹਨਾਂ ਨੂੰ ਵੀ ਧਿਆਨ 'ਚ ਰੱਖ ਕੇ ਫੈਸਲਾ ਕਰੋ, ਪਰ ਉਦੋਂ ਤਾਂ ਦੇਸ਼ ਦਾ ਕਾਨੂੰਨ ਅੱਜ ਦੀ ਘੜੀ ਵਿੱਚ ਤੁਹਾਡੇ ਵੀ ਸਾਹਮਣੇ ਹੈ, ਸਭ ਦੇ ਸਾਹਮਣੇ ਉਹ ਇਹ ਕਹਿ ਰਿਹਾ ਕਿ ਦੇਸ਼ ਨੂੰ ਤੋੜਨ ਵਾਲੀ ਗੱਲ ਵੀ ਹੁੰਦੀ ਹੈ।
ਦੇਖੋ ਫਿਰ ਬੰਗਲਾਦੇਸ਼ ਤੋੜਨਾ ਵੀ ਮਾੜੀ ਗੱਲ ਸੀ। ਫਿਰ ਤਾਂ ਜੇ ਤੁਸੀਂ ਇਸ ਪਾਸੇ ਚੱਲ ਪੋਗੇ, ਉਹ ਤਾਂ ਫਿਰ ਤੁਸੀਂ ਕਹਿੰਦੇ ਹੋ ਬਲੋਚਿਸਤਾਨ ਨੂੰ ਵੀ ਅਸੀਂ ਆਜ਼ਾਦੀ ਦੇ ਦੇਣੀ ਹੈ, ਤੇ ਫਿਰ ਉਹ ਤਾਂ ਤੁਹਾਡੇ ਖਿਲਾਫ ਗੱਲ ਹੈਗੀ ਹੈ, ਤੁਸੀਂ ਕਿਵੇਂ ਕਰ ਰਹੇ ਹੋ?
ਜੀ।
ਹੁਣ ਇੱਥੋਂ ਦਾ ਜਿਹੜਾ ਕਨਸਟੀਟਿਊਸ਼ਨ ਹੈ, ਉਹ ਕਹਿੰਦਾ ਹੈ, ਜਿਹੜੀ IPC ਦੀ ਸਾਡੀ ਧਾਰਾ 125 26 ਹੈ, ਉਹ ਗੱਲ ਕਰਦੀ ਹੈ ਕਿ ਜਿਨ੍ਹਾਂ ਦੇਸ਼ਾਂ ਨਾਲ ਤੁਹਾਡੇ ਡਿਪਲੋਮੈਟਿਕ ਰਿਲੇਸ਼ਨਸ ਨੇ, ਉਹਦੇ ਖਿਲਾਫ ਤੁਸੀਂ ਗੱਲ ਨਹੀਂ ਕਰ ਸਕਦੇ। ਤੇ ਇੱਥੇ ਵੇਖੋ, ਜਿਹੜੇ ਆ ਕੱਟੜ ਹਿੰਦੂ ਨੇ, ਰੋਜ਼ ਪਾਕਿਸਤਾਨ ਦੇ ਝੰਡੇ ਫੂਕਦੇ ਨੇ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਫਿਰ ਤਾਂ ਤੁਸੀਂ ਲਾਹੌਰ, ਪਿਸ਼ਾਵਰ 'ਚ ਜਿਹੜੇ ਤੁਹਾਡੇ ਗੁੱਡਵਿਲ ਆਫਿਸਰਸ ਨੇ, ਉਹ ਲੈ ਆਓ। ਜੇ ਪਾਕਿਸਤਾਨ ਤੁਹਾਡਾ ਦੁਸ਼ਮਣ ਦੇਸ਼ ਹੈ ਤੇ ਫਿਰ ਤੁਹਾਡੇ ਉੱਥੇ ਐਮਬੈਸਡਰਸ ਕਿਉਂ ਬੈਠੇ ਹੋਏ ਨੇ? ਇਹ ਜਿਹੜੇ ਡਬਲ ਸਟੈਂਡਰਡਸ ਹੈ, ਉਹ ਨਹੀਂ ਹੋਣੇ ਚਾਹੀਦੇ।
ਜੀ। ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ shiromani akali dal ਦੇ ਪ੍ਰਧਾਨ ਤੇ shiromani akali dal ਦੀ ਹੋਰ ਲੀਡਰਸ਼ਿਪ ਨੇ ਪੂਰਾ ਜਵਾਬ ਦਿੱਤਾ ਹੈ ਪੱਤਰ ਲਿਖ ਕੇ, ਤੇ ਨਾਲ ਵੀਡੀਓ ਦੇ ਜ਼ਰੀਏ, ਫੋਨ ਕਾਲਾਂ ਦੇ ਜ਼ਰੀਏ ਧੰਨਵਾਦ ਕਰਦੇ ਨਹੀਂ ਥੱਕਦੇ ਸਾਹਮਣੇ ਨਜ਼ਰ ਆ ਰਹੇ। ਇੱਥੋਂ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਉਚੇਚੇ ਤੌਰ ਤੇ ਸ਼ੁਕਰੀਆ ਅਦਾ ਕੀਤਾ।
ਦੇਖੋ, ਅਸੀਂ ਤਾਂ ਤੁਹਾਡੇ ਚੈਨਲਸ ਰਾਹੀਂ ਪਹਿਲੇ ਵੀ ਅਲਰਟ ਕੀਤਾ ਸੀ। ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਦਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ। ਤੇ ਇਹ ਪੂਰੀ ਦੁਨੀਆ ਦੇ ਸਿੱਖਾਂ ਵਿੱਚ ਮੈਸੇਜ ਸੀ ਕਿ ਸਿੱਖਾਂ ਨੂੰ ਇਸ ਰੌਲੇ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਇੱਥੇ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਇੱਕ ਲੜਾਈ ਚੱਲ ਰਹੀ ਹੈ। ਤੇ ਜਿਹੜਾ ਸਿੱਖ ਹੈ, ਉਹ ਆਲਰੇਡੀ ਔਨ ਟਾਰਗੇਟ ਹੈ। ਅਸੀਂ ਆਲਰੇਡੀ ਮਿਨੋਰਿਟੀ 'ਚ ਹੈ। ਸਾਡੇ ਜਿਹੜੇ ਮੈਜੋਰਿਟੀ ਹਿਸਟੋਰੀਕਲ ਗੁਰਦੁਆਰੇ ਨੇ, ਉਹ ਪਾਕਿਸਤਾਨ 'ਚ ਨੇ, ਅਫਗਾਨਿਸਤਾਨ 'ਚ ਨੇ। ਜਿਹੜਾ ਗਰੀਬ ਸਿੱਖ ਹੈ, ਜਿਹੜਾ ਬਹੁਤਾ ਅਮਰੀਕਾ, ਕੈਨੇਡਾ ਨਹੀਂ ਜਾ ਸਕਦਾ ਹੈ, ਉਹ ਲੋਕ ਜਿਹੜੇ ਹੈਗੇ ਨੇ, ਉਹ ਅਰਬਨ ਕੰਟਰੀਜ਼ ਦੇ ਵਿੱਚ ਰੋਜ਼ਗਾਰ ਲਈ ਬੈਠੇ ਹੋਏ ਨੇ। ਤੇ ਜਦੋਂ ਬਾਬਰੀ ਮਸਜਿਦ ਨੂੰ ਇਹਨਾਂ ਨੇ ਸ਼ਹੀਦ ਕੀਤਾ ਸੀ, ਉਦੋਂ ਬਾਦਲ ਦਲ ਦਾ ਇੱਕ ਦਿੱਲੀ ਦਾ ਪ੍ਰਧਾਨ ਸੀ ਅਵਤਾਰ ਸਿੰਘ ਹਿੱਤ, ਉਹ ਜਥਾ ਲੈ ਕੇ ਗਿਆ ਤੇ ਉਹ ਜਦੋਂ ਸਿੱਖਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਵਾਇਲੈਂਸ ਹੋਈ ਹੈ ਅਫਗਾਨਿਸਤਾਨ 'ਚ, ਸਾਡੇ ਗੁਰਦੁਆਰੇ ਢਾਏ ਗਏ ਨੇ।
ਤੇ ਅਸੀਂ ਇਸੇ ਪਲੀ ਤੇ ਬਾਰ-ਬਾਰ ਕਹਿ ਰਹੇ ਸੀ ਕਿ ਜਥੇਦਾਰ ਅਕਾਲ ਤਖਤ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਸਿੱਖਾਂ ਦਾ ਹੋਰ ਨੁਕਸਾਨ ਨਾ ਹੋਏ, ਆਪਾਂ ਨੂੰ ਇਸ ਗੱਲ ਤੋਂ ਦੂਰੀ ਤੇ ਰਹਿਣਾ ਚਾਹੀਦਾ ਹੈ।
ਪਰ ਉਹਨਾਂ ਨੇ ਜਿਹੜੀ ਦਲੀਲ ਦਿੱਤੀ ਹੈ, ਧੰਨਵਾਦ ਕਰਦਿਆਂ ਸੁਰਖੀਆਂ ਬਣੀਆਂ ਵੱਡੀਆਂ ਵੱਡੀਆਂ ਅਖਬਾਰਾਂ 'ਚ, ਕਹਿੰਦੇ ਗੁਰਮਤਿ ਫਲਸਫਾ ਸਾਨੂੰ ਇਹ ਦੱਸਦਾ ਸੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਇਸ ਕਰਕੇ ਜਿਹੜੇ ਲੋਕ ਗਏ ਜਾਂ ਇਹ ਉਦਘਾਟਨ ਹੋ ਰਿਹਾ ਇਹ ਬਿਲਕੁਲ ਜਾਇਜ਼ ਹੈ।
ਦੇਖੋ ਜੀ, ਗੁਰਮਤਿ ਫਲਸਫਾ ਤਾਂ ਬਹੁਤ ਕੁਝ ਕਹਿੰਦਾ ਹੈ। ਇਹ ਇਹਨਾਂ ਨੂੰ ਪੁੱਛੋ ਕਿ ਜਦੋਂ ਤੁਸੀਂ ਜਥਾ ਲੈ ਕੇ ਗਏ ਸੀ ayodhya ਦੇ ਵਿੱਚ, ਉਹ ਗੁਰਮਤਿ ਦੇ ਮੁਤਾਬਕ ਸੀ? ਫਿਰ ਤੁਸੀਂ ਇਹ ਦੱਸੋ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਅੱਜ ਗੁਰਮਤਿ ਦੀ ਗੱਲ ਕਰ ਰਿਹਾ ਹੈ, ਤੁਸੀਂ ਮੰਦਰਾਂ 'ਚ ਵੀ ਗਏ ਹੋ, ਹਰਸਿਮਰਤ ਉਹ ਸ਼ਿਵਜੀ ਦੇ ਮੰਦਿਰ 'ਚ ਜਾ ਕੇ ਹਰ ਕਿਸਮ ਦੀ ਪੂਜਾ ਕਰਕੇ ਆਈ ਹੈ। ਅਸਲ ਸੱਚ ਇਹ ਹੈ ਕਿ ਇਹ ਕੋਈ ਧਾਰਮਿਕ ਨਹੀਂ ਹੈਗੇ। ਸਿੱਖ ਕੌਮ ਦਾ ਬਹੁਤ ਪ੍ਰੈਸ਼ਰ ਹੈ, ਇਹਨਾਂ ਨੇ ਸਿੱਖ ਵੋਟ ਬੈਂਕ ਨੂੰ ਸਾਹਮਣੇ ਰੱਖ ਕੇ, ਸਿੱਖਾਂ ਦੇ ਰੋਹ ਨੂੰ ਸਾਹਮਣੇ ਰੱਖ ਕੇ ਨਹੀਂ ਗਏ। ਦੂਸਰਾ ਇਹਨਾਂ ਨੂੰ ਇਹ ਵੀ ਹੈਗਾ ਕਿ ਹੁਣ ਅਸੀਂ ਗਏ ਨਹੀਂ, ਇਹ ਨਾ ਹੋਏ ਕਿ ਬੀਜੇਪੀ ਸਾਡੇ ਕਰਪਸ਼ਨਸ ਦੇ ਕੇਸਸ ਤੇ ਬਿਕਰਮ ਮਜੀਠੀਆ ਦਾ ਜਿਹੜਾ ਨਸ਼ੇ ਦਾ ਕੇਸ ਹੈ ਉਹ ਰੀਓਪਨ ਕਰਕੇ ਕਿਤੇ ਈਡੀ, ਕਿਤੇ ਨਸ਼ੇ ਦੇ ਜਿਹੜੇ ਕੇਸ ਨੇ ਉਹ ਰੀਓਪਨ ਨਾ ਹੋਣ। ਤੇ
ਪਰ ਇੱਕ ਪਾਸੇ ਕੇਸਾਂ ਦੀ ਤੁਸੀਂ ਗੱਲ ਕਰਦੇ ਹੋ ਜਾਂ ਈਡੀ ਦਾ ਡੰਡਾ ਨਾ ਚੱਲ ਜਾਵੇ, ਪਰ ਇਹਨਾਂ ਸਾਰੇ ਆਗੂਆਂ ਤੇ ਜਿਹੜੇ ਜਿਹੜੇ ਐਲੀਗੇਸ਼ਨ ਹੁਣ ਤੱਕ ਲੱਗੇ ਉਹਨਾਂ ਨੂੰ ਤਾਂ ਸੁਪਰੀਮ ਕੋਰਟ ਤੱਕ ਦੀ ਰਾਹਤ ਮਿਲੀ ਹੋਈ ਹੈ। ਉਹ ਕਹਿੰਦੇ ਜੇ ਅਸੀਂ ਸਾਡਾ ਕੋਈ ਕੁਛ ਕਸੂਰ ਸੀ ਇਹਦੇ ਵਿੱਚ, ਹਾਲਾਂਕਿ ਉਹ aam aadmi party ਦੀ ਸਰਕਾਰ ਦੌਰਾਨ ਵੀ ਹੋ ਰਹੀਆਂ ਜਿਹੜੀਆਂ ਗੱਲਾਂ ਨੇ ਜਾਂ ਕਾਰਵਾਈ, ਉਹਨੂੰ ਸ਼ਰੇਆਮ ਚੈਲੰਜ ਕਰਦੇ ਆ ਕਿ ਅਸੀਂ ਇਹਦੇ ਵਿੱਚ ਬੇਕਸੂਰ ਆ, ਧੱਕਾ ਹੋ ਰਿਹਾ।
ਦੇਖੋ, ਕੋਰਟਸ ਨੇ ਬਰੀ ਨਹੀਂ ਕੀਤਾ, ਜ਼ਮਾਨਤ ਦੇਣ ਦਾ ਮਤਲਬ ਬਰੀ ਨਹੀਂ ਹੁੰਦਾ। ਜਦੋਂ ਬਰੀ ਹੋਣਗੇ, ਬਾਕੀ ਇਹ ਤਾਂ ਸਾਰੀ ਕੌਮ ਨੂੰ ਪਤਾ ਨਾ ਕਿ ਕਰਪਸ਼ਨ ਕਿਹਨੇ ਕੀਤਾ ਹੈ, ਪੰਜਾਬ 'ਚ ਨਸ਼ਾ ਕਿਹਨੇ ਵੇਚਿਆ ਹੈ।
ਤੁਹਾਨੂੰ ਲੱਗਦਾ ਹੈ ਕਿ ਅੱਜ ਦਾ ਜਿਹੜਾ ਰਾਮ ਮੰਦਿਰ ਵਾਲਾ ਸਟੈਂਡ ਹੈ shiromani akali dal ਦੀ ਲੀਡਰਸ਼ਿਪ ਦਾ ਜਾਂ SGPC ਦਾ, ਉਹ ਕਿਸੇ ਮਜਬੂਰੀ 'ਚ ਲਿਆ ਗਿਆ?
ਦੇਖੋ, ਇਹ ਰਵਾਇਤੀ ਅਕਾਲੀਆਂ ਦੇ ਮੂੰਹ 'ਚ ਕੋਹੜ ਕਿੱਲੀ ਵਾਲੀ ਗੱਲ ਹੈ। ਨਾ ਇਹ ਨਿਗਲ ਸਕਦੇ ਨੇ, ਨਾ ਇਹ ਬਾਹਰ ਸੁੱਟ ਸਕਦੇ ਨੇ। ਇਹ ਸਿੱਖ ਵੋਟ ਬੈਂਕ ਤੋਂ ਡਰਦੇ ਨੇ ਕਿ ਸਿੱਖਾਂ ਨੇ ਸਾਨੂੰ ਹੁਣ ਵੋਟ ਨਹੀਂ ਪਾਉਣੀ ਹੈਗੀ।
ਜੀ।
ਉਧਰੋਂ ਇਹਨਾਂ ਨੂੰ ਬੀਜੇਪੀ ਦੇ ਡੰਡੇ ਦਾ ਡਰ ਹੈ ਵੀ ਸਾਡੇ ਕਰਪਸ਼ਨ ਦੇ ਤੇ ਨਸ਼ੇ ਦੀ ਜਿਹੜੀ ਇਹਨਾਂ ਨੇ ਸਾਨੂੰ ਡੰਡਾ ਦੇ ਦੇਣਾ ਹੈ।
ਜੀ।
ਸੋ ਇਹ ਦੋਨੋਂ ਹੀ ਪਾਸੇ ਰੱਖ ਰਹੇ ਨੇ।
ਜੀ।
ਚਾਹੇ ਤੀ ਉੱਥੇ ਜਾਣਾ ਠੀਕ ਹੋ ਸਕਦਾ ਹੈ, ਜੇ ਠੀਕ ਹੈਗਾ ਤੇ ਫਿਰ ਸੁਖਬੀਰ ਨੂੰ ਜਾਣਾ ਚਾਹੀਦਾ ਸੀ, ਕਿਉਂਕਿ ਉਹ ਮੰਦਿਰ 'ਚ ਵੀ ਜਾਂਦਾ ਹੈ ਤੇ ਉਹ ਬਾਬਰੀ ਉਹਦਾ ਜਿਹੜਾ ਦਲ ਹੈ, ਅਵਤਾਰ ਸਿੰਘ ਹਿੱਤ ਜਥਾ ਵੀ ਲੈ ਕੇ ਜਾਂਦਾ ਹੈ।
ਜੀ। ਜੀ।
ਫਿਰ ਤਾਂ ਮੈਨੂੰ ਲੱਗਦਾ ਕੋਈ ਓਬਜੈਕਸ਼ਨ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਗੱਲ 'ਚ ਕੋਈ ਲੌਜਿਕ ਨਹੀਂ ਨਜ਼ਰ ਆਉਂਦਾ ਹੈਗਾ।
ਇੱਕ ਪਾਸੇ ਤਾਂ ਚਲੋ shiromani akali dal ਦੀ ਲੀਡਰਸ਼ਿਪ ਦੇ ਤੁਸੀਂ ਕਾਊਂਟਰ ਵਿੱਚ ਇਹ ਗੱਲ ਕਹਿਤੀ, ਦਲੀਲ ਰੱਖ ਦਿੱਤੀ ਕਿ ਇਹਨਾਂ ਦੀ ਮਜਬੂਰੀ ਕੀ ਹੈ, ਹਾਂ ਕਿੱਥੇ ਕਰਦੇ ਆ ਨਾ ਕਿੱਥੇ ਕਰਦੇ ਆ, ਪਰ ਜਿਹੜੇ ਆਮ ਸਿੱਖਾਂ ਨੇ ਜਾਂ ਨਿਹੰਗ ਸਿੰਘਾਂ ਨੇ ਉੱਥੇ ਲੰਗਰ ਲਾਏ ਪਏ ਆ ਰਾਮ ayodhya ਦੇ ਵਿੱਚ, ਫਿਰ ਉਹਨਾਂ ਦੇ ਬਾਰੇ ਕੀ ਖਿਆਲ ਆ ਤੁਹਾਡਾ?
ਦੇਖੋ, ਸਿੱਖ ਸਿਧਾਂਤ ਬਹੁਤ ਕਲੀਅਰ ਹੈ। ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਜਪਜੀ ਸਾਹਿਬ ਕਹਿੰਦਾ ਹੈ ਕਿ ਅਕਾਲ ਪੁਰਖ ਕਦੇ ਵੀ ਅਜੂਨੀ 'ਚ ਨਹੀਂ ਆਉਂਦਾ ਹੈ, ਜਨਮ ਮਰਨ ਦੇ ਗੇੜ 'ਚ ਨਹੀਂ ਆਉਂਦਾ, ਨਾ ਉਹ ਜੰਮਦਾ ਹੈ ਨਾ ਉਹ ਮਰਦਾ ਹੈ।
ਜੀ।
ਤੇ ਸਿੱਖ ਜਿਹੜਾ ਮੂਰਤੀ ਪੂਜਾ ਨਹੀਂ ਕਰਦਾ।
ਜੀ।
ਤੇ ਉਹ ਜਿਹੜੇ ਨਿਹੰਗ ਹੈਗੇ ਨੇ, ਜਿਹੜੇ ਉਹ ਸਿੱਖ ਹੈਗੇ ਨੇ, ਇੱਕ RSS ਨੇ 1988 'ਚ ਬਣਾਈ ਸੀ ਰਾਸ਼ਟਰੀ ਸਿੱਖ ਸੰਗਤ, ਜਿਹਦਾ ਇਹਨਾਂ ਨੇ ਇੱਕ ਬਣਾਇਆ ਸੀ ਚਮਨ ਲਾਲ, ਜਿਹਨੂੰ ਇਹਨਾਂ ਨੇ ਸ਼ਬਦ ਕੀਰਤਨ ਸਿਖਾਇਆ ਹੈ, ਉਹ ਹਿੰਦੂ ਤੋਂ ਕੀਰਤਨ ਕਰਾਉਂਦੇ ਸੀ, ਉਹਨੂੰ ਪਹਿਲਾਂ ਮੁਖੀ ਲਾਇਆ।
ਜੀ।
ਉਹਦੇ ਵਿੱਚ ਉਹਦੇ ਨਾਲ ਮੈਂਬਰ ਸੀ ਲਕਸ਼ਮੀਕਾਂਤ ਚਾਵਲਾ ਦਾ ਜਿਹੜਾ ਘਰ ਵਾਲਾ ਜੈਸਵਾਲ ਤੇ ਹੋਰ ਇਸ ਕਿਸਮ ਦੇ ਨਕਲੀ ਸਿੱਖ। ਇਹ ਜਿਹੜਾ ਰਾਸ਼ਟਰੀ ਸਿੱਖ ਸੰਗਤ ਹੈ, ਇੰਨਾ ਵੱਡਾ ਹੋ ਗਿਆ ਕਿ ਇਹਨੇ ਇਸ ਕਿਸਮ ਦੇ ਨਕਲੀ ਸਿੱਖ ਤਿਆਰ ਕਰ ਦਿੱਤੇ ਨੇ। ਹਵਨ ਕਰਨ ਵਾਲਾ, ਮੂਰਤੀ ਨੂੰ ਪੂਜਨ ਕਰਨ ਵਾਲਾ ਸਿੱਖ ਨਹੀਂ ਹੋ ਸਕਦਾ ਹੈ। ਉਹ ਜਿਹੜੇ ਗਏ ਨੇ, ਉਹ ਨਕਲੀ ਨੇ, ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਸਿੱਖ ਨਹੀਂ ਹੈਗੇ।
ਇਸ ਗੱਲ ਦਾ ਜੇ ਉਹਨਾਂ ਨੂੰ ਗੁੱਸਾ ਹੋ ਗਿਆ, ਤੁਹਾਡੀ ਗੱਲ ਦਾ ਇਤਰਾਜ਼ ਹੋ ਗਿਆ ਕਿ ਸਾਨੂੰ ਕਿਵੇਂ ਨਕਲੀ ਕਹਿ ਸਕਦੇ ਆ, ਤਾਂ ਫਿਰ ਇਹਦਾ ਜਵਾਬ ਤੁਹਾਡੇ ਕੋਲ ਪਹਿਲਾਂ ਤਿਆਰ ਹੈ ਜਾਂ ਕੀ ਦਿਓਗੇ ਜਵਾਬ?
ਦੇਖੋ ਜੀ, ਮੈਂ ਤੁਹਾਨੂੰ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਰਤੀ ਪੂਜਾ, ਹਵਨ ਜਗ ਕਰਨਾ ਹੈ, ਦੇਵਤਿਆਂ ਨੂੰ ਮੰਨਣਾ ਮਨਾ ਹੈਗਾ। ਜਿਹੜਾ ਗੁਰੂ ਦਾ ਸਿੱਖ ਹੈ, ਉਹ 10 ਗੁਰੂਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਨਹੀਂ ਮੰਨਦਾ ਹੈਗਾ। ਤੇ ਇਹ ਜਿਹੜੇ ਲੋਕ ਨੇ, ਇਹ ਰਾਸ਼ਟਰੀ ਸਿੱਖ ਸੰਗਤ ਦੀ ਜਿਹੜੀ ਕ੍ਰੀਏਸ਼ਨ ਹੈ, ਪਿਛਲੇ 88 ਤੋਂ ਲੈ ਕੇ ਹੁਣ ਤੱਕ ਤਿਆਰ ਕੀਤੀ ਹੈ, ਇਹ ਸਾਰੀ ਉਹੀ ਹੈਗੀ ਹੈ।
ਤਾਂ ਫਿਰ ਇੱਕ ਆਖਰੀ ਸਵਾਲ ਇਸੇ ਨਾਲ ਜੁੜਿਆ ਕਿ ਇੱਕ ਪਾਸੇ ਚਲੋ ਉਦਘਾਟਨ ਜਿਹੜਾ ਹੋਇਆ, ਉਸ ਨੂੰ ਕਈਆਂ ਨੇ ਸਲਾਹਿਆ, ਕਈਆਂ ਨੇ ਆਲੋਚਨਾ ਕੀਤੀ, ਕਈ ਕਿਸ ਤਰ੍ਹਾਂ ਨਜ਼ਰੀਆ ਰੱਖਦੇ ਆਪਣਾ ਆਪਣਾ। ਹੁਣ ਲੋਕ ਕਿਵੇਂ ਪਛਾਣ ਕਰਿਆ ਕਰਨ ਕਿ ਸਾਨੂੰ ਇਹ ਫਿਰਕਾ ਪ੍ਰਸਤੀ ਵਾਲੀ ਅੱਗ 'ਚ ਝੋਕਿਆ ਜਾ ਰਿਹਾ ਹੈ, ਤੇ ਲੋਕ ਇਹ ਕਿਵੇਂ ਪਛਾਣ ਕਰਨ ਕਿ ਸਹੀ ਰਸਤਾ ਫਿਰ ਕਿਹੜਾ ਹੈ? ਕਿਉਂਕਿ ਭੰਬਲ ਭੂਸਾ ਹੀ ਇੰਨਾ ਹੈ, ਕਈ ਵਾਰੀ ਲੋਕਾਂ ਨੂੰ ਨਹੀਂ ਸਮਝ ਆਉਂਦੀ ਕਿ ਅਸੀਂ ਕਿਹੜੇ ਪਾਸੇ ਖੜੀਏ।
ਦੇਖੋ ਜੀ, ਇੱਥੋਂ ਦਾ ਸਟੇਟ ਦਾ ਜਿਹੜਾ ਹਾਕਮ ਹੈ, ਇਮਾਨਦਾਰ ਹੁੰਦਾ ਹੈ, ਇਹ ਨੌਬਤ ਨਹੀਂ ਸੀ ਆਉਣੀ। ਇਹ ਜਿਹੜਾ ਬਾਬਰੀ ਮਸਜਿਦ ਵਾਲਾ, ਮੰਦਰ ਵਾਲਾ ਇਸ਼ੂ ਹੈ, ਸਭ ਤੋਂ ਪਹਿਲੇ ਰਾਜੀਵ ਗਾਂਧੀ ਲੈ ਕੇ ਆਇਆ, ਇਹ ਕਾਂਗਰਸ ਲੈ ਕੇ ਆਈ ਹੈ। ਉਹਨਾਂ ਨੇ ਇਹਨੂੰ ਐਸਟੈਬਲਿਸ਼ ਕੀਤਾ ਹੈ। 1984 ਦੇ ਵਿੱਚ ਜਦੋਂ ਹਿੰਦੂਜ਼ਮ ਦੀ ਮੂਵ ਚੱਲੀ ਹੈ, ਹਿੰਦੂਤਵ ਦੀ, ਇੰਦਰਾ ਗਾਂਧੀ ਨੇ ਹਿੰਦੂਤਵ ਦਾ ਇਹਨੇ ਰਾਜੀਵ ਨੇ ਫਾਰਮੂਲਾ ਵਰਤਿਆ ਮਰਡਰ ਤੋਂ ਬਾਅਦ, ਤੇ ਕਾਂਗਰਸ ਜਿਹੜੀ ਸੀ 400 ਸੀਟ ਨੂੰ ਟੱਚ ਕਰ ਗਈ। ਉਹੀ ਫਾਰਮੂਲਾ ਚੋਰੀ ਕਰਕੇ ਬੀਜੇਪੀ ਨੇ ਉਹ ਜਿਹੜਾ ਤੁਸੀਂ ਵੇਖੋ ਕਿ ਮਾਰਚ ਕੀਤਾ ਹੈ, ਉਹ 91 ਚ 100 ਪਲੱਸ ਹੋ ਗਈ, ਅੱਜ ਉਹ ਐਬਸੋਲੂਟ ਮੈਜੋਰਿਟੀ ਚ ਆ ਗਈ। ਤੇ ਜੇ ਇਹੋ ਹੀ ਮਸਲਾ ਹੈ ਕਿ ਜੇ ਇਹਨਾਂ ਦੀ ਨੀਅਤ ਵੋਟ ਬੈਂਕ ਵਾਲੀ ਨਾ ਹੁੰਦੀ, ਕਿਉਂਕਿ ਜਿਹੜਾ ਇੱਥੋਂ ਦਾ ਹਾਕਮ ਹੈ, ਮੈਜੋਰਿਟੀ ਹਿੰਦੂ ਰੂਲਰ ਹੈ, ਉਹ ਘੱਟ ਗਿਣਤੀਆਂ ਦੇ ਸਿਰ ਤੇ ਰਾਜ ਕਰਨਾ ਚਾਹੁੰਦਾ ਹੈ। ਤੇ ਜੇ ਇਹੋ ਹੀ ਇਸ਼ੂਜ਼ ਆਪਾਂ ਮੁਸਲਮ ਭਾਈਚਾਰੇ ਨਾਲ ਬਹਿ ਕੇ ਡਿਸਕਸ ਕਰ ਲੈਂਦੇ ਕਿ ਬਾਬਰ ਤੇ ਇੱਥੋਂ ਦਾ ਹੈ ਹੀ ਨਹੀਂ ਹੈ, ਉਹ ਮਤਲਬ ਉਹ ਇੱਕ ਅਲੱਗ ਦੇਸ਼ ਨੂੰ ਬਿਲੋਂਗ ਕਰਦਾ ਸੀ ਤੇ ਉਹ ਇੱਕ ਹਮਲਾਵਰ ਸੀ। ਜੇ ਉਹਦੀ ਕੋਈ ਯਾਦਗਾਰ ਹੈਗੀ ਹੈ ਤੇ ਅਸੀਂ ਰਿਸਪੈਕਟਫੁਲੀ ਅਲੱਗ ਜਗ੍ਹਾ ਦੇ ਦਿੰਦੇ ਹਾਂ। ਭਾਈ, ਸਾਡਾ ਰਾਮਚੰਦਰ ਜਿਹੜਾ ਹੈਗਾ, ਸਾਡਾ ਹਿਸਟੋਰੀਕਲੀ ਉਹ ਹੈਗਾ ਕਿ ਨਹੀਂ ਹੈਗਾ, ਪਰ ਸਾਡੀ ਉਹਦੇ ਚ ਮਾਨਤਾ ਹੈਗੀ ਹੈ, ਇੱਥੋਂ ਦੇ ਲੋਕਾਂ ਦੀ ਟ੍ਰੈਡੀਸ਼ਨ ਦਾ ਪਾਰਟ ਹੈ, ਤੁਸੀਂ ਸਾਨੂੰ ਬੁਲਾ ਲੈਣ ਦਿਓ। ਤੇ ਇਵੇਂ ਦੀ ਨੌਬਤ, ਇਵੇਂ ਦੀ ਪੋਇਜ਼ਨਿੰਗ ਨਹੀਂ ਸੀ ਹੋਣੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕੋਟ ਕਰਾਂਗਾ। ਮੈਂ ਲਾਹੌਰ ਜਾ ਕੇ ਆਇਆ ਉੱਥੇ ਇੱਕ ਗੋਲਡਨ ਮਸਜਿਦ ਹੈ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਉੱਥੋਂ ਦੇ ਨਿਹੰਗਾਂ ਨੇ ਕਹਿ ਦਿੱਤਾ ਹੈ ਕਿ ਆਹ ਗਰਾਊਂਡ ਸਾਨੂੰ ਦੇ ਦਿਓ। ਉਸ ਗਰਾਊਂਡ ਦੇ ਵਿੱਚ ਇੱਕ ਮਸਜਿਦ ਵੀ ਸੀ। ਉਹ ਨਿਹੰਗਾਂ ਨੇ ਮਸਜਿਦ ਦੇ ਵਿੱਚ ਗੋਹਾ ਮਲ ਦਿੱਤਾ ਹੈ।
ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਨੇ ਜਾ ਕੇ ਜਿਹੜਾ ਦੁੱਧ ਪਾਣੀ ਵਾਲਾ ਹੁੰਦਾ, ਕੱਚਾ ਦੁੱਧ ਦੇ ਨਾਲ ਸਾਰੀ ਮਸਜਿਦ ਨੂੰ ਸਾਫ਼ ਕੀਤਾ।
ਜੀ ਜੀ ਜੀ।
ਫਿਰ ਸਰਕਾਰੀ ਖਜ਼ਾਨੇ ਚੋਂ ਉਹਦੇ 'ਚ ਸੋਨਾ ਚਾੜ੍ਹ ਦਿੱਤਾ ਹੈ, ਉਹਨੂੰ ਅੱਜ ਵੀ ਗੋਲਡਨ ਮਸਜਿਦ ਕਹਿੰਦੇ ਨੇ। ਇਸ ਤਰੀਕੇ ਦੀ ਜੇ ਇਹਨਾਂ ਦੀ ਫਿਲਾਸਫੀ ਹੁੰਦੀ ਤੇ ਫਿਰ ਇਹ ਨੌਬਤ ਨਹੀਂ ਸੀ ਆਉਣੀ।
ਜੀ।
ਫਿਰ ਜਿਹੜੀ ਉਹ ਬਾਬਰੀ ਮਸਜਿਦ ਰੀਕਨਸਟਰਕਟ ਹੋ ਰਹੀ ਹੈ, ਉਹਦੇ ਵਿੱਚ ਵੀ ਤਾਂ ਪੂਰੇ ਦੇਸ਼ ਨੂੰ ਸ਼ਾਮਲ ਹੋਣਾ ਚਾਹੀਦਾ ਹੈ।
ਜੀ,
ਤੇ ਅਸੀਂ ਦੇਖਦੇ ਹਾਂ ਫਿਰ ਇਹ ਕਦੋਂ ਕਰਦੇ ਨੇ ਇਸ ਕਿਸਮ ਦੀ ਸੈਰਾਮਨੀ ਉੱਥੇ ਵੀ।
ਜੀ। ਜੀ, ਬਹੁਤ ਸ਼ੁਕਰੀਆ ਜੀ।
ਜੀ।
ਇਹ ਸਨ ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ, ਜਿਨ੍ਹਾਂ ਨੇ ਆਪਣੀਆਂ ਦਲੀਲਾਂ ਨਾਲ, ਆਪਣੇ ਤੱਥਾਂ ਦੇ ਨਾਲ ਤੇ ਇਤਿਹਾਸਕ ਪਿਛੋਕੜ ਦੇ ਨਜ਼ਰੀਏ ਦੇ ਵਿੱਚੋਂ ਆਪਣੀ ਗੱਲਬਾਤ ਸਾਹਮਣੇ ਰੱਖੀ ਹੈ। ਤੁਸੀਂ ਇਸ ਸਾਰੇ ਮੁੱਦੇ ਦੇ ਬਾਰੇ ਕਿਸ ਦਾ ਕੀ ਸਟੈਂਡ ਹੈ, ਕੌਣ ਸਹੀ ਹੈ, ਕੌਣ ਗਲਤ ਹੈ, ਤੁਹਾਡੀ ਨਜ਼ਰ ਦੇ ਵਿੱਚ ਆਪਣੀ ਆਪਣੀ ਸਮਝ ਦੇ ਮੁਤਾਬਕ ਆਪਣੇ ਆਪਣੇ ਸੁਝਾਅ ਤੇ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.